ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੇ welcome ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆ ਮੰਡੀ ਦੇ ਵਿੱਚ ਪੰਜਵਾਂ ਦਿਨ ਤੇ 8:30 ਹੋ ਗਏ ਆ ਤੇ ਪੱਖਾ ਜਿਵੇਂ ਕਿਹਾ ਸਟਾਰਟ ਕਰਤਾ, ਕੰਮ ਸ਼ੁਰੂ ਕਰਨ ਲਈ ਲੱਗੇ ਆ। 8 ਵਜੇ ਹੀ ਆ ਜਾਂਦੇ ਆ ਮੰਡੀ ਦੇ ਵਿੱਚ ਤੇ ਉਦੋਂ ਬਾਅਦ ਥੋੜਾ ਬਹੁਤਾ ਟਾਈਮ ਪੱਖੇ ਪੁੱਖੇ ਸੈੱਟ ਕਰਨ ਤੇ ਲੱਗ ਜਾਂਦਾ। ਹੁਣ ਪੱਖਾ ਪੁੱਖਾ ਸੈੱਟ ਕਰ ਲਿਆ ਤੇ ਇਸ ਤੋਂ ਬਾਅਦ ਹੁਣ ਲੱਗਦੇ ਆ ਕੰਮ ਤੇ। ਤੇ ਸਾਰੇ ਦਿਨ ਦਾ ਵਲੌਗ ਬਣੂਗਾ, ਦੇਖ ਕੇ ਦੱਸਿਓ ਨਾ ਕਿਵੇਂ ਲੱਗਿਆ। ਹੁਣ ਕੇਰਾਂ ਜਿਵੇਂ ਆ ਪੱਖਾ ਸੈੱਟ ਕਰ ਲਿਆ, ਕੰਮ ਸਟਾਰਟ ਕਰਨ ਲਈ ਲੱਗੇ ਆ ਇੱਧਰ ਤੇ ਇੱਕ ਉੱਧਰ ਲਾ ਲਿਆ ਪੱਖਾ, ਦੋ ਪੱਖੇ ਚਲਾ ਲਏ ਤੇ 10-11 ਵਜੇ ਨੂੰ ਅਸੀਂ ਤੋਲ ਲਾਉਣ ਲੱਗ ਜਾਂਦੇ ਹੁੰਦੇ ਆ ਤੇ ਆਨੰਦ ਆ ਰਿਹਾ। ਦਿਹਾੜੀ ਵਧੀਆ ਪੈ ਗਈ, ਕੱਲ ਵੀ 1300 ਤੋਂ ਉੱਤੇ ਦਿਹਾੜੀ ਪੈ ਗਈ ਆ, ਹੁਣ ਦਿਹਾੜੀ ਵਧੀਆ ਪੈਣ ਲੱਗੀ ਆ। ਤੇ ਬਾਕੀ ਭਈਆਂ ਨੂੰ ਕੰਮ ਬਹੁਤ ਮਿਲਦਾ। ਆਉਣ ਸਾਰ ਪਹਿਲਾਂ ਭਈਆਂ ਨੂੰ ਕੰਮ ਦਿੱਤਾ, ਉਧਰ ਹੀ ਪੱਖੇ ਲਾਏ ਸੀ ਉਹ ਵੱਡੇ ਢੇਰ ਤੇ, ਤੇ ਚੌਧਰੀ ਆ ਕੇ ਕਹਿੰਦਾ ਉਧਰ ਭਈਆਂ ਨੂੰ ਲਾਉਣੇ ਆ, ਉਹਨਾਂ ਤੋਂ ਪੈਸੇ ਬਹੁਤ ਲਏ ਵੇ, ਉਹ ਪੂਰੇ ਕਰਾਉਣੇ ਆ। ਵੱਡਾ ਢੇਰ ਸੀ ਉਧਰ। ਜਿਹੜੇ ਅੰਕਲ ਆ ਜਿਨ੍ਹਾਂ ਦਾ ਝੋਨਾ, ਉਹ ਵੀ ਕਹਿੰਦੇ ਸੀ ਆ ਸਾਡੇ ਪੰਜਾਬੀ ਬੰਦੇ ਲੱਗਣਗੇ, ਪਰ ਨਹੀਂ ਲੱਗਣ ਦਿੱਤੇ, ਉਧਰ ਭਈਆਂ ਨੂੰ ਲਾਤੇ ਵੱਡੇ ਢੇਰ ਤੇ, ਸਾਨੂੰ ਛੋਟੀਆਂ ਛੋਟੀਆਂ ਢੇਰੀਆਂ ਤੇ ਲਾਤਾ। ਕਰਦੇ ਤਾਂ ਹੈ ਸਾਡੇ ਨਾਲ ਬੇਈਮਾਨੀ, ਪਰ ਕੋਈ ਚੱਕਰ ਨਹੀਂ, ਫੇਰ ਵੀ ਆਪਾਂ ਖਿੱਚ ਧੂ ਕੇ ਦਿਹਾੜੀ ਪਾ ਜਾਂਦੇ ਆ। Munda Borian ਦੇ ਆ ਸਾਰੇ ਹੀ। ਤੇ ਬਸ ਲੱਗ ਗਏ ਹੁਣ ਤੇ ਲੱਗਦੇ ਆ ਆਪਾਂ ਵੀ ਹੁਣ, ਚਲਾਤਾ ਕੰਮ ਕੇਰਾਂ। ਲੋ ਵੀ ਟਾਈਮ ਹੋ ਗਿਆ 10 ਦਾ, 10 ਵੱਜ ਗਏ ਤੇ ਅਸੀਂ ਆਹ ਦੋ ਢੇਰੀਆਂ ਸਾਣਤੀਆਂ, ਇੱਕ ਆ ਤੇ ਇੱਕ ਆ, ਸਾਡੇ ਨਾਲ ਦਿਆਂ ਨੇ ਇੱਕ ਆ ਤੇ ਇੱਕ ਉਹ ਸਾਣੀ ਜਾਂਦੇ ਆ। ਇੰਨੀ ਸਾਣਤੀ, ਉਹਨਾਂ ਦਾ ਪੱਖਾ ਚੱਲੀ ਜਾਂਦਾ ਤੇ ਆਪਾਂ ਪੱਖਾ ਬੰਦ ਕਰਤਾ। ਆਹ ਦੋ ਢੇਰੀਆਂ ਸਾਣ ਕੇ ਇੱਧਰ ਮੁੱਕ ਗਿਆ ਝੋਨਾ ਤੇ ਬਾਕੀ ਹੁਣ ਰੋਟੀ ਖਾਣ ਦੀ ਤਿਆਰੀ ਆ। 10 ਵੱਜ ਗਿਆ ਤੇ ਨਾਲ ਦੇ ਆਪਣੇ ਪਾਣੀ ਪੂਣੀ ਪੀ ਜਾਂਦੇ ਆ ਤੇ ਚੱਲਦੇ ਆ ਹੁਣ ਰੋਟੀ ਖਾਂਦੇ ਆ। ਆ ਗਏ ਜੀ ਫੇਰ ਅੱਜ ਸਿਵਿਆਂ 'ਚ ਤੇ ਚੱਕ ਲਏ ਝੋਲੇ ਤੇ ਚੱਲਦੇ ਆ ਟੇਬਲਾਂ ਕੋਲੇ, ਖਾਂਦੇ ਆ ਰੋਟੀ। ਤੇ ਬਾਕੀ ਨਾਲ ਦੇ ਆਸੀ ਆਈ ਜਾਂਦੇ, ਲਖਵੀਰ ਉਧਰ, ਦਰਸੂ, ਗੋਗਾ, ਗੁਰਮੀਤ, ਉਹ ਅਸੀਂ ਮੋਟਰਸਾਈਕਲ ਨੂੰ ਚਿੰਬੜਿਆ ਫਿਰਦਾ। ਤੇ ਬਸ ਖਾਂਦੇ ਆ ਰੋਟੀ ਹੁਣ। ਉਹ ਟੇਬਲਾਂ ਤੇ ਆਉਂਦੇ ਆ ਨਿਆਰੇ ਰੋਟੀ ਖਾਣ ਨੂੰ, ਨਾਲ ਹੀ ਟੇਬਲ, ਨਾਲ ਹੀ ਚੇਅਰ, ਕਿਆ ਹੀ ਬਾਤਾਂ, ਠੰਡੀ ਠੰਡੀ ਛਾਂ। ਲਓ ਵੀ ਹੁਣ ਖਾਣ ਲੱਗੇ ਰੋਟੀ ਤੇ ਰੋਟੀ ਦੇ ਵਿੱਚ ਦਾਲ ਤੇ ਨਾਲ ਅਚਾਰ ਤੇ ਪਰੌਂਠੇ ਤੇ ਇਧਰ ਨਾਲ ਦੇ ਟੇਬਲ ਬੜੇ ਘੈਂਟ ਮਿਲਿਆ, ਹੋਰ ਗੱਲਾਂ ਦੀਆਂ ਗੱਲਾਂ, ਟੇਬਲ ਕੁਰਸੀਆਂ ਨਜ਼ਾਰੇਦਾਰ ਆ ਕਿ ਨਹੀਂ ਮੋਟਿਆ? ਆਨੰਦ ਆਉਂਦਾ ਖਾਣ ਨੂੰ ਇੱਥੇ ਰੋਟੀ। ਅੱਜ ਤਾਂ ਫੁੱਲ ਐ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਕੰਮ। ਰੋਟੀ ਤੋਂ ਬਾਅਦ ਕੋਈ ਕਲਿੱਪ ਬਣਾਉਣ ਦਾ ਵੀ ਟਾਈਮ ਨਹੀਂ ਮਿਲਿਆ। ਅੱਜ ਬਹੁਤ ਖਿੱਚ ਕੀਤੀ ਆ, ਜਿਵੇਂ ਕਿ ਹੁਣ ਵੀ ਦੇਖੋ ਕਿੰਨੀ ਖਿੱਚ ਨਾਲ ਕੰਮ ਚੱਲੀ ਜਾਂਦਾ। ਤੇ ਇੱਧਰ ਵੀ ਦੇਖੋ ਢੇਰੀਆਂ ਦੇ ਢੇਰ ਲਾ ਦੇ ਯਾਰ ਸਾਣ ਸਾਣ ਕੇ, ਇੱਧਰ ਵੀ ਤੇ ਇੱਧਰ ਵੀ ਉਹ ਬੋਰੀਆਂ ਬੂਰੀਆਂ ਭਰੇ ਥੱਲੇ। ਤੇ ਹੁਣ ਵੀ ਦੇਖੋ ਫੁੱਲ ਸਪੀਡ ਨਾਲ ਕੰਮ ਚੱਲੀ ਜਾਂਦਾ, ਘੰਟਾ 2 ਘੰਟੇ ਹੋਰ ਕੰਮ ਕਰਨਾ। ਜਿਵੇਂ ਕਿ ਆਹ ਢੇਰ ਸਾਰਾ ਸਾਨਣਾ ਤੇ ਉੱਧਰ ਦੋ ਢੇਰੀਆਂ ਜਿਵੇਂ ਕਿ ਉਹ ਬਣ ਗਈਆਂ ਤੇ ਉਹ ਕੰਡਾ ਲਾਉਣਾ। ਆਹ ਸਾਰਾ ਢੇਰ ਜਿੰਨਾ ਹੈਗਾ ਆਹ ਸਾਰਾ ਸਾਣ ਕੇ ਤੇ ਕੰਡਾ ਲਾ ਕੇ ਕੰਪਲੀਟ ਕਰਕੇ ਜਾਣਾ ਅੱਜ ਕੰਮ। ਤੇ ਬਾਕੀ ਚੋਬਰ ਚੱਕੀ ਆਉਂਦੇ ਆ ਫੱਟੇ ਤੇ ਆਪਾਂ ਸੀਗੇ ਵੀਡੀਓ ਬਣਾਉਣ ਤੇ, ਤੇ ਬਾਕੀ ਸਾਰੇ ਦਿਨ ਦੇ ਜ਼ੋਰ ਲਾਉਣ ਤੇ ਹੀ ਅੱਜ ਤਾਂ। ਹੁਣ ਸੰਘ ਤਾਂ ਉਹਨਾਂ ਦੀ ਥੋੜੀ ਥੋੜੀ ਲੰਘ ਗਈ ਆ ਤੇ ਹੁਣ ਗੱਲਾਂ ਆਉਣ ਲੱਗ ਗਈਆਂ ਪੂਰੀਆਂ। ਪਹਿਲਾਂ ਫੁੱਲ ਥੱਕੇ ਵੇ ਸੀ, ਕਿਸੇ ਦੀ ਆਵਾਜ਼ ਨਹੀਂ ਨਿਕਲਦੀ। ਹੁਣ ਸੰਘ ਤਾਂ ਦੀ ਥੋੜੀ ਥੋੜੀ ਲੰਘ ਗਈ ਆ ਘੁੱਟ ਘੁੱਟ ਤੇ ਹੁਣ ਗੱਲਾਂ ਆਉਣ ਲੱਗ ਗਈਆਂ।
ਗੱਲਾਂ ਦੇਖੋ ਚੱਲਦੀਆਂ, ਤੂੰ ਪੱਖਾ ਘੱਟ ਚਲਾਉਣਾ, ਤੂੰ ਗਲਾ ਵੱਧ ਕਰਦਾ, ਤੂੰ ਬੋਰੀ ਨਹੀਂ ਭਰਦਾ। ਇਸ ਮੌਕੇ ਸਲਾਹਾਂ ਕਰਦੇ ਆ, ਗੱਲਾਂ ਬਾਤਾਂ ਇਸ ਮੌਕੇ ਚੱਲਦੀਆਂ ਬੈਠ ਕੇ। ਜਦੋਂ ਚਾਹ ਚੂ ਆ ਜਾਂਦੀ ਆ, ਨਾਲ ਹੀ ਚੂਹ ਚੱਲ ਪਈ ਸੀ ਤੇ ਨਾਲ ਹੀ ਚਾਹ ਚੱਲ ਪਈ ਸੀ। ਚਾਹ ਵੀ ਪੀ ਜਾਂਦੇ ਆ ਤੇ ਚੂਹ ਵੀ ਮਾੜਾ ਮੋਟਾ ਚੱਲ ਹੀ ਗਿਆ ਨਾਲ ਦੀ ਨਾਲ। ਲੋ ਜੀ, ਰਾਤ ਦੇ 9:30 ਹੋ ਗਏ ਆ ਤੇ ਕੰਮ ਬੰਦ ਕਰਤਾ। ਜਿਵੇਂ ਕਿ ਇੰਨੀਆਂ ਸਾਰੀਆਂ ਬੋਰੀਆਂ ਭਰਤੀਆਂ ਤੇ ਇੱਧਰ ਸਾਣ ਸੂਣ ਬਹੁਤ ਲਾਤਾ। ਅੱਜ ਵਧੀਆ ਕੰਮ ਨਿਬੜ ਗਿਆ ਤੇ ਵਧੀਆ ਦਿਹਾੜੀ ਪੈ ਜਾਣੀ ਆ। ਤੇ ਰਾਤ ਦੇ 9:30 ਹੋ ਗਿਆ ਤੇ ਹੁਣ ਘਰੇ ਚੱਲਦੇ ਆ। ਬਸ ਕੰਮ ਧੰਦਾ ਨਿਬੇੜ ਕੇ ਇੱਥੋਂ ਸਾਂਭ ਕੇ ਆਪਦਾ ਆਹ ਸੰਦ ਪੇੜਾ ਜਿਹਾ ਤੇ ਚੱਲਦੇ ਆ ਘਰੇ। ਘਰ ਦਾ ਮਾਹੌਲ ਦੇਖਦੇ ਆ ਨਾ ਕੀ ਆ, ਜਾਗਦਾ ਵੀ ਆ ਕੋਈ, ਕੋਈ ਨਹੀਂ ਜਾਗਦਾ। ਜਾਗਣਾ ਤੇ ਕਿਹਨੇ ਆ, ਸੌਂ ਗਏ ਹੋਣੇ ਆ। ਤੇ ਜਾ ਕੇ ਰੋਟੀ ਰਾਟੀ ਖਾਂਦੇ ਆ ਤੇ ਦੇਖਦੇ ਆ ਮਾਹੌਲ ਨਾ ਹੁਣ।
ਰੋਟੀ ਪਾਣੀ ਦਾ ਕਰਦੇ ਆ।
ਹਾਂਜੀ,
ਰੋਟੀ ਪਾਣੀ ਪਕਾਉਣਾ ਹੀ ਆ।
ਪਰ ਆਹ ਬੰਦੇ ਨੇ ਤਾਂ ਜਾ ਕੇ ਰੋਟੀ ਪਾਣੀ ਬਣਾਉਣੀ ਆ।
ਵੱਜ ਗਿਆ।
ਕਦੋਂ ਜਾ ਕੇ ਬਣਾਊਗਾ, ਕਦੋਂ ਜਾ ਕੇ ਖਾਊਗਾ।